ਪਠਾਨਕੋਟ ਦੇ ਕੀੜਿਆਂ ਇਲਾਕੇ ਵਿੱਚ ਕੁਝ ਲੋਕਾਂ ਵੱਲੋਂ ਸ਼ਰੇਆਮ ਨਾਜਾਇਜ਼ Mining ਕੀਤੀ ਜਾ ਰਹੀ ਹੈ। ਇਸ ਦੀ ਜਾਣਕਾਰੀ ਪੁਲਿਸ ਨੂੰ ਮਿਲੀ ਤਾਂ ਮੌਕੇ ਤੇ ਪੁੱਜੀ ਪੁਲਿਸ ਨੇ ਮਾਈਨਿੰਗ ਵਿਭਾਗ ਨੂੰ ਸੂਚਿਤ ਕੀਤਾ ਤੇ ਮੌਕੇ ਤੇ ਪਹੁੰਚੇ ਮਾਈਨਿੰਗ ਅਧਿਕਾਰੀਆਂ ਦੇ ਸਹਿਯੋਗ ਨਾਲ ਪੁਲਿਸ ਨੇ ਦੋ ਪੋਕਲੇਨ ਮਸ਼ੀਨਾਂ ਤੇ ਦੋ ਟਿੱਪਰ ਕਬਜ਼ੇ ਵਿੱਚ ਲੈ ਲਏ। ਇਸ ਸੰਬੰਧੀ ਥਾਣਾ ਮੁਖੀ ਤਾਰਾਗੜ੍ਹ ਮਨਜੀਤ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਤਿੰਨ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ ਸਰ, ਕੀ ਮਾਮਲਾ ਹੈਗਾ ਜਿਹੜਾ ਮਾਈਨਿੰਗ ਦਾ ਅੱਜ ਕੀੜੀਆਂ ਏਰੀਆ ਦੇ ਵਿੱਚ ਹੋਇਆ, ਤੁਸੀਂ ਮੌਕੇ ਤੇ ਪਹੁੰਚੇ ਹੋ?
ਅੱਜ ਇਨਫੋਰਮੇਸ਼ਨ ਆਈ ਸੀ ਕਿ ਕੀੜੀਆਂ ਏਰੀਏ ਦੇ ਇਰਦ ਗਿਰਦ ਕੋਈ ਇਲੀਗਲ Mining ਹੋ ਰਹੀ ਆ। ਉਹਦੇ ਸਬੰਧ ਵਿੱਚ ਮੈਂ ਤੇ ਐਸ ਐਚ ਓ ਨਰੋਟ ਜੈਮਲ ਸਿੰਘ ਅੰਗਰੇਜ਼ ਸਿੰਘ ਜੀ ਆਪਾਂ ਜੁਆਇੰਟ ਆਪਰੇਸ਼ਨ ਕੀਤਾ ਤੇ ਇੱਥੇ ਆਪਣੀ ਸਿਉਂਟੀ ਦੇ ਨੇੜੇ ਦੋ ਪੋਕਲੈਨਾਂ ਤੇ ਇਹ ਦੋ ਟਿੱਪਰਾਂ ਜਿਹੜੀਆਂ ਉਹ ਇਲੀਗਲ Mining ਕਰਨ ਡਈਆਂ ਸੀਗੀਆਂ, ਉਹ ਆਪਾਂ ਕਬਜ਼ੇ ਵਿੱਚ ਲਈਆਂ। ਬਾਕੀ ਜਿਹੜੀ ਮਾਈਨਿੰਗ ਦੀ ਟੀਮ ਆ ਉਹ ਇੱਥੇ ਪਹੁੰਚ ਚੁੱਕੀ ਆ, ਉਹ ਆਪਣੇ ਜੋ ਉਹਨਾਂ ਦਾ ਹੋਮਵਰਕ ਆ ਉਹ ਕਰ ਰਹੇ ਆ। ਉਹਦੀ ਰਿਪੋਰਟ ਆਉਣ ਤੋਂ ਬਾਅਦ ਆਪਾਂ ਜੋ ਰਿਪੋਰਟ ਦਿੰਦੇ ਉਹਦੇ ਮੁਤਾਬਕ ਆਪਾਂ ਲੀਗਲ ਐਕਸ਼ਨ ਲਵਾਂਗੇ। ਤੇ ਜੋ ਵੀ ਇਲੀਗਲ Mining ਹੈਗੀ ਆ ਉਹਦੇ ਸਬੰਧ ਵਿੱਚ ਬਹੁਤ ਜ਼ਿਆਦਾ ਆਪਾਂ ਨੂੰ ਐਸ ਐਸ ਪੀ ਸਾਹਿਬ ਬਹਾਦਰ ਪਠਾਨਕੋਟ ਦੇ ਸਖਤ ਦਿਸ਼ਾ ਨਿਰਦੇਸ਼ ਵੀ ਕੋਈ ਵੀ ਇਲੀਗਲ Mining ਏਰੀਏ ਵਿੱਚ ਨਹੀਂ ਹੋਣ ਦੇਣੀ। ਉਸੇ ਸੰਦਰਭ ਦੇ ਵਿੱਚ ਹੀ ਅੱਜ ਆਪਾਂ ਜਿਹੜਾ ਇਹ ਕਾਰਵਾਈ ਕੀਤੀ।
ਕੀ ਕੋਈ ਬੰਦੇ ਵੀ ਅਰੈਸਟ ਕੀਤੇ ਨੇ?
ਹਾਂਜੀ, ਇਹਦੇ ਵਿੱਚ ਦੋ ਜਿਹੜੇ ਪੋਕਲੈਨਾਂ ਦੇ ਡਰਾਈਵਰ ਆ ਤੇ ਇੱਕ ਉਹਨਾਂ ਦੇ ਨਾਲ ਹੋਰ ਹੈਗਾ, ਤਿੰਨ ਜਾਣੇ ਆਪਾਂ ਜਿਹੜੇ ਉਹ ਮੌਕਾ ਤੋਂ ਅਰੈਸਟ ਕੀਤੇ।
ਪਠਾਨਕੋਟ ਦੇ ਕੀੜਿਆਂ ਇਲਾਕੇ ਵਿੱਚ ਕੁਝ ਲੋਕਾਂ ਵੱਲੋਂ ਸ਼ਰੇਆਮ ਨਾਜਾਇਜ਼ Mining ਕੀਤੀ ਜਾ ਰਹੀ ਹੈ। ਇਸ ਦੀ ਜਾਣਕਾਰੀ ਪੁਲਿਸ ਨੂੰ ਮਿਲੀ ਤਾਂ ਮੌਕੇ ਤੇ ਪੁੱਜੀ ਪੁਲਿਸ ਨੇ ਮਾਈਨਿੰਗ ਵਿਭਾਗ ਨੂੰ ਸੂਚਿਤ ਕੀਤਾ ਤੇ ਮੌਕੇ ਤੇ ਪਹੁੰਚੇ ਮਾਈਨਿੰਗ ਅਧਿਕਾਰੀਆਂ ਦੇ ਸਹਿਯੋਗ ਨਾਲ ਪੁਲਿਸ ਨੇ ਦੋ ਪੋਕਲੇਨ ਮਸ਼ੀਨਾਂ ਤੇ ਦੋ ਟਿੱਪਰ ਕਬਜ਼ੇ ਵਿੱਚ ਲੈ ਲਏ। ਇਸ ਸੰਬੰਧੀ ਥਾਣਾ ਮੁਖੀ ਤਾਰਾਗੜ੍ਹ ਮਨਜੀਤ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਤਿੰਨ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ ਸਰ, ਕੀ ਮਾਮਲਾ ਹੈਗਾ ਜਿਹੜਾ ਮਾਈਨਿੰਗ ਦਾ ਅੱਜ ਕੀੜੀਆਂ ਏਰੀਆ ਦੇ ਵਿੱਚ ਹੋਇਆ, ਤੁਸੀਂ ਮੌਕੇ ਤੇ ਪਹੁੰਚੇ ਹੋ?
ਅੱਜ ਇਨਫੋਰਮੇਸ਼ਨ ਆਈ ਸੀ ਕਿ ਕੀੜੀਆਂ ਏਰੀਏ ਦੇ ਇਰਦ ਗਿਰਦ ਕੋਈ ਇਲੀਗਲ Mining ਹੋ ਰਹੀ ਆ। ਉਹਦੇ ਸਬੰਧ ਵਿੱਚ ਮੈਂ ਤੇ ਐਸ ਐਚ ਓ ਨਰੋਟ ਜੈਮਲ ਸਿੰਘ ਅੰਗਰੇਜ਼ ਸਿੰਘ ਜੀ ਆਪਾਂ ਜੁਆਇੰਟ ਆਪਰੇਸ਼ਨ ਕੀਤਾ ਤੇ ਇੱਥੇ ਆਪਣੀ ਸਿਉਂਟੀ ਦੇ ਨੇੜੇ ਦੋ ਪੋਕਲੈਨਾਂ ਤੇ ਇਹ ਦੋ ਟਿੱਪਰਾਂ ਜਿਹੜੀਆਂ ਉਹ ਇਲੀਗਲ Mining ਕਰਨ ਡਈਆਂ ਸੀਗੀਆਂ, ਉਹ ਆਪਾਂ ਕਬਜ਼ੇ ਵਿੱਚ ਲਈਆਂ। ਬਾਕੀ ਜਿਹੜੀ ਮਾਈਨਿੰਗ ਦੀ ਟੀਮ ਆ ਉਹ ਇੱਥੇ ਪਹੁੰਚ ਚੁੱਕੀ ਆ, ਉਹ ਆਪਣੇ ਜੋ ਉਹਨਾਂ ਦਾ ਹੋਮਵਰਕ ਆ ਉਹ ਕਰ ਰਹੇ ਆ। ਉਹਦੀ ਰਿਪੋਰਟ ਆਉਣ ਤੋਂ ਬਾਅਦ ਆਪਾਂ ਜੋ ਰਿਪੋਰਟ ਦਿੰਦੇ ਉਹਦੇ ਮੁਤਾਬਕ ਆਪਾਂ ਲੀਗਲ ਐਕਸ਼ਨ ਲਵਾਂਗੇ। ਤੇ ਜੋ ਵੀ ਇਲੀਗਲ Mining ਹੈਗੀ ਆ ਉਹਦੇ ਸਬੰਧ ਵਿੱਚ ਬਹੁਤ ਜ਼ਿਆਦਾ ਆਪਾਂ ਨੂੰ ਐਸ ਐਸ ਪੀ ਸਾਹਿਬ ਬਹਾਦਰ ਪਠਾਨਕੋਟ ਦੇ ਸਖਤ ਦਿਸ਼ਾ ਨਿਰਦੇਸ਼ ਵੀ ਕੋਈ ਵੀ ਇਲੀਗਲ Mining ਏਰੀਏ ਵਿੱਚ ਨਹੀਂ ਹੋਣ ਦੇਣੀ। ਉਸੇ ਸੰਦਰਭ ਦੇ ਵਿੱਚ ਹੀ ਅੱਜ ਆਪਾਂ ਜਿਹੜਾ ਇਹ ਕਾਰਵਾਈ ਕੀਤੀ।
ਕੀ ਕੋਈ ਬੰਦੇ ਵੀ ਅਰੈਸਟ ਕੀਤੇ ਨੇ?
ਹਾਂਜੀ, ਇਹਦੇ ਵਿੱਚ ਦੋ ਜਿਹੜੇ ਪੋਕਲੈਨਾਂ ਦੇ ਡਰਾਈਵਰ ਆ ਤੇ ਇੱਕ ਉਹਨਾਂ ਦੇ ਨਾਲ ਹੋਰ ਹੈਗਾ, ਤਿੰਨ ਜਾਣੇ ਆਪਾਂ ਜਿਹੜੇ ਉਹ ਮੌਕਾ ਤੋਂ ਅਰੈਸਟ ਕੀਤੇ।